ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦੁੱਧ ਤੇ ਚੌਲਾਂ ਦੇ ਆਟੇ ਦੀ ਮਠਿਆਈ। ਇਹਨੂੰ ਆਪਾਂ ਦੁੱਧ ਪੇੜਾ ਵੀ ਕਹਿੰਦੇ ਆ ਆਪਾਂ। ਹੁਣ ਆਪਾਂ ਦੋ ਕੱਪ ਆਪਾਂ ਚੌਲਾਂ ਦੇ ਆਟਾ ਆਪਾਂ ਮਿਣ ਲੈਂਦੇ ਹਾਂ। ਆਹ ਦੇਖੋ ਜੀ, ਦੋ ਕੱਪ ਆਪਾਂ ਚੌਲਾਂ ਦਾ ਆਟਾ ਲਿੱਤਾ। ਹੁਣ ਆਪਾਂ ਪਾਉਂਦੇ ਹਾਂ ਪਾਣੀ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ, ਇਹਨੂੰ ਆਪਾਂ ਮਿਣ ਕੇ ਸਾਈਡ ਤੇ ਕਰ ਦਿੰਦੇ ਹਾਂ। ਡੇਢ ਕੱਪ ਆਪਾਂ ਪਾਣੀ ਦਾ ਪਾਵਾਂਗੇ। ਦੋ ਕੱਪ ਚੌਲਾਂ ਦਾ ਆਟਾ ਹੈ, ਡੇਢ ਕੱਪ ਪਾਣੀ ਦਾ। ਆਹ ਦੇਖੋ, ਪਾਣੀ ਆਪਾਂ ਗਰਮ ਕਰ ਲੈਂਦੇ ਹਾਂ। ਆਹ ਦੇਖੋ, ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਇਆ। ਪਾਣੀ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਆਪਾਂ ਆਟਾ ਪਾ ਦਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਆਹ ਦੇਖੋ, ਪਾਣੀ ਵਿੱਚ ਆਪਾਂ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਚੌਲਾਂ ਦੇ ਆਟੇ ਨਾਲ ਆਪਾਂ ਮਿਕਸ ਕਰ ਦਿੱਤਾ ਹੈ। ਇਹਨੂੰ ਹੁਣ ਬਸ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਢੱਕ ਕੇ ਆਪਾਂ ਦਸ ਮਿੰਟ ਵਾਸਤੇ ਆਪਾਂ ਰੱਖ ਦਾਂਗੇ। ਫਿਰ ਇਹਨੂੰ ਆਪਾਂ ਆਟੇ ਵਾਂਗੂ ਗੋਈਆਂ ਦੇਵਾਂਗੇ। ਆਹ ਦੇਖੋ, ਆਟਾ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ ਪਾਣੀ ਦੇ ਵਿੱਚ। ਕੜਾਈ ਆਪਾਂ ਗੈਸ ਤੇ ਰੱਖ ਦਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਪਾਣੀ। ਅੱਧਾ ਕੱਪ ਆਪਾਂ ਪਾਣੀ ਦਾ ਪਾਵਾਂਗੇ। ਪਾਣੀ ਪਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਿਰ ਕੜਾਈ ਦੇ ਦੁੱਧ ਨਾਲ ਚਿਪਕਦਾ ਨਹੀਂ ਹੈ। ਹੁਣ ਪਾਵਾਂਗੇ ਆਪਾਂ ਇੱਕ ਕਿਲੋ ਆਪਾਂ ਦੁੱਧ ਪਾਵਾਂਗੇ। ਦੁੱਧ ਆਪਾਂ ਫੁੱਲ ਫੈਟ ਵਾਲਾ ਪਾਉਣਾ ਹੈ। ਜਿਸ ਤਰ੍ਹਾਂ ਆਪਾਂ ਉਬਾਲਾ ਦੇ ਕੇ ਰੱਖ ਲੈਂਦੇ ਹਾਂ, ਮਲਾਈ ਉਤਾਰ ਦਿੰਦੇ ਹਾਂ, ਉਸ ਤਰ੍ਹਾਂ ਨਹੀਂ ਪਾਉਣਾ ਦੁੱਧ। ਦੁੱਧ ਆਪਾਂ ਫੁੱਲ ਫੈਟ ਦਾ ਪਾਵਾਂਗੇ। ਇਹਨੂੰ ਹੁਣ ਆਪਾਂ ਜਿਵੇਂ ਆਪਾਂ ਖੋਇਆ ਤਿਆਰ ਕਰਦੇ ਹਾਂ, ਮੀਡੀਅਮ ਗੈਸ ਤੇ ਆਪਾਂ ਇਹਨੂੰ ਦੁੱਧ ਨੂੰ ਪਕਾਵਾਂਗੇ। ਦੁੱਧ ਜਦੋਂ ਅੱਧਾ ਰਹਿ ਗਿਆ, ਉਦੋਂ ਆਪਾਂ ਇਹਦੇ ਵਿੱਚ ਆਪਾਂ ਮਠਿਆਈ ਤਿਆਰ ਕਰਾਂਗੇ। ਇਹਨੂੰ ਹੁਣ ਆਪਾਂ ਸਾਈਡ ਤੇ ਕਰ ਦਿੰਦੇ ਹਾਂ ਦੂਸਰੀ ਗੈਸ ਤੇ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਇਆ। ਆਪਾਂ ਸੌ ਗ੍ਰਾਮ ਆਪਾਂ ਖੋਏ ਦਾ ਲਿੱਤਾ ਹੈ। ਖੋਏ ਨੂੰ ਆਪਾਂ ਗਰਮ ਕਰ ਲੈਂਦੇ ਹਾਂ। ਫਿਰ ਆਪਾਂ ਇਹਨੂੰ ਨੀਚੇ ਉਤਾਰ ਕੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਆਪਾਂ ਮਿਕਸ ਕਰਾਂਗੇ। ਆਹ ਦੇਖੋ, ਆਹ ਆਪਾਂ ਡਰਾਈ ਫਰੂਟ ਲਿੱਤੇ ਹੈ, ਇਹ ਆਪਾਂ ਬਰੀਕ ਬਰੀਕ ਕੱਟ ਲਿੱਤੇ ਹੈ। ਦਸ ਬਾਰਾਂ ਆਪਾਂ ਬਦਾਮ ਲਿੱਤੇ ਹੈ, ਦਸ ਬਾਰਾਂ ਆਪਾਂ ਕਾਜੂ ਲਿੱਤੇ ਹੈ, ਦਸ ਬਾਰਾਂ ਆਪਣੇ ਕੋਲ ਹੈਗੇ ਆ ਕਿਸ਼ਮਿਸ਼, ਜਿਹਨੂੰ ਆਪਾਂ ਸੌਗੀ ਕਹਿੰਦੇ ਆ। ਇਹ ਆਪਾਂ ਦੇਖੋ ਜੀ, ਇਹਦੀ ਕਟਿੰਗ ਕਰ ਲਿੱਤੀ ਹੈ। ਹੁਣ ਆਪਾਂ ਖੋਇਆ ਨੂੰ ਦੇਖ ਲੈਂਦੇ ਹਾਂ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਕਰ ਲੈਂਦੇ ਹਾਂ। ਖੋਏ ਨੂੰ ਆਪਾਂ ਗਰਮ ਕਰ ਲਿੱਤਾ, ਗੈਸ ਨੂੰ ਆਪਾਂ ਬੰਦ ਕਰ ਲੈਂਦੇ ਹਾਂ। ਇਹਨੂੰ ਹੁਣ ਆਪਾਂ ਡੋਂਗੇ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਖੋਏ ਨੂੰ ਆਪਾਂ ਕੱਢ ਲਿੱਤਾ ਬਾਹਰ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰਦੇ ਹਾਂ।
ਆਹ ਦੇਖੋ, ਅੱਧਾ ਕੱਪ ਆਪਾਂ ਕੋਕੋਨਟ ਪਾਊਡਰ ਆਪਾਂ ਖੋਏ ਦੇ ਵਿੱਚ ਮਿਕਸ ਕਰਾਂਗੇ। ਨਾਲ ਆਪਾਂ ਪਾਵਾਂਗੇ ਜੀ ਡਰਾਈ ਫਰੂਟ। ਆ ਸੌਗੀ ਵੀ ਪਾਤੀ ਆਪਾਂ, ਬਦਾਮ ਵੀ ਪਾ ਦਿੱਤੇ ਆ, ਕਾਜੂ ਵੀ ਆਪਾਂ ਪਾ ਦਿੱਤੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਖੋਏ ਦੇ ਵਿੱਚ ਆਪਾਂ ਮਿਕਸ ਕਰ ਲੈਂਦੇ ਹਾਂ। ਖੋਏ ਦੇ ਵਿੱਚ ਆਹ ਦੇਖੋ ਜੀ, ਆਪਾਂ ਸਾਰੇ ਆਪਾਂ ਡਰਾਈ ਫਰੂਟ ਮਿਕਸ ਕਰ ਲਿੱਤੇ ਆ, ਕੋਕੋਨਟ ਪਾਊਡਰ ਵੀ ਆਪਾਂ ਮਿਕਸ ਕਰ ਲਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪੀਸੀ ਹੋਈ ਚੀਨੀ। ਚੀਨੀ ਨੂੰ ਆਪਾਂ ਪੀਸ ਕੇ, ਆਹ ਦੇਖੋ ਜੀ, ਚੀਨੀ ਆਪਾਂ ਗ੍ਰਾਈਂਡ ਕਰਕੇ ਡੱਬੇ ਦੇ ਵਿੱਚ ਪਾ ਕੇ ਰੱਖੀ ਹੈ, ਲੋੜ ਅਨੁਸਾਰ ਆਪਾਂ ਪਾ ਲੈਂਦੇ ਹੁੰਦੇ ਹਾਂ। ਤਿੰਨ ਚਮਚ ਆਪਾਂ ਚੀਨੀ ਦੇ ਪਾਤੇ। ਇਹਨਾਂ ਵੀ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਆਹ ਦੇਖੋ ਜੀ, ਖੋਏ ਦੇ ਵਿੱਚ ਆਪਾਂ ਸਾਰਾ ਕੁਝ ਮਿਕਸ ਕਰ ਲਿੱਤਾ ਹੈ। ਇਹ ਇੱਕ ਹਿਸਾਬ ਦੀ ਸਟਫਿੰਗ ਹੈ, ਇਹ ਆਪਾਂ ਅੰਦਰ ਭਰਨੀ ਹੈ ਜਿਹੜਾ ਆਪਾਂ ਦੂਧ ਪੇਠੇ ਦੀ ਮਠਿਆਈ ਤਿਆਰ ਕਰਾਂਗੇ। ਜਿੱਦਾਂ ਆਪਾਂ ਰਸਗੁੱਲਾ ਜਾਂ ਗੁਲਾਬ ਜਾਮੁਨ ਬਣਾਉਂਦੇ ਹਾਂ, ਉਹਦੇ ਅੰਦਰ ਆਪਾਂ ਡਰਾਈ ਫਰੂਟ ਲਗਾਉਣਾ ਹੈ, ਇਸ ਤਰ੍ਹਾਂ ਆਪਾਂ ਉਹਦੇ ਅੰਦਰ ਮਠਿਆਈ ਦੇ ਅੰਦਰ ਆਪਾਂ ਭਰਾਂਗੇ। ਜੇਕਰ ਆਪਣੇ ਕੋਲ ਖੋਇਆ ਨਾ ਹੋਵੇ, ਆਪਣੇ ਕੋਲ ਘਰ ਦੀ ਤਾਜ਼ਾ ਮਲਾਈ ਪਈ ਹੁੰਦੀ ਹੈ, ਆਪਾਂ ਮਲਾਈ ਦੇ ਵਿੱਚ ਆਪਾਂ ਡਰਾਈ ਫਰੂਟ ਮਿਕਸ ਕਰਕੇ ਆਪਾਂ ਵਿੱਚ ਪਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਖੋਇਆ ਹੀ ਪਾਉਣਾ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਚੌਲਾਂ ਦਾ ਆਟਾ। ਆਹ ਦੇਖੋ, ਆਹ ਦੇਖੋ, ਹਲਕਾ ਜਿਹਾ ਹੋ ਗਿਆ ਠੰਡਾ, ਜ਼ਿਆਦਾ ਨਹੀਂ ਆਪਾਂ ਠੰਡਾ ਕਰਨਾ। ਹੁਣ ਆਪਾਂ ਇਹਨੂੰ ਜਿੰਨ ਜਿਸ ਤਰ੍ਹਾਂ ਆਪਾਂ ਆਟੇ ਨੂੰ ਆਪਾਂ ਗੋਈਆਂ ਦਿੰਦੇ ਹਾਂ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਆਪਾਂ ਗੁੰਨ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਹੱਥ ਲੱਗਣਾ ਚਾਹੀਦਾ ਆਟੇ ਨੂੰ, ਜੇ ਨਾ ਹੀ ਜ਼ਿਆਦਾ ਠੰਡਾ ਹੋਵੇ ਚੌਲਾਂ ਦਾ ਆਟਾ, ਨਾ ਹੀ ਜ਼ਿਆਦਾ ਗਰਮ ਹੋਵੇ। ਆਹ ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਇੱਕ ਆਟੇ ਦੀ ਤਰ੍ਹਾਂ ਆਪਾਂ ਇਹਨੂੰ ਗੁੰਨ ਲਵਾਂਗੇ। ਆਹ ਦੇਖੋ ਜੀ, ਚੌਲਾਂ ਦਾ ਆਟਾ ਆਪਾਂ ਗੁੰਨ ਲਿੱਤਾ ਹੈ। ਆਹ ਦੇਖੋ, ਇਸ ਤਰ੍ਹਾਂ ਸੌਫਟ ਹੋਣਾ ਚਾਹੀਦਾ ਆਟਾ। ਨੀਚੇ ਕੜਾਈ ਨਾਲ ਜਾਂ ਪਰਾਤ ਨਾਲ, ਪਲੇਟ ਨਾਲ, ਕਿਸੇ ਵੀ ਚੀਜ਼ ਨਾਲ ਜਿਹਦੇ ਵਿੱਚ ਆਪਾਂ ਆਟਾ ਮਲਾਂਗੇ, ਉਹਦੇ ਨਾਲ ਨਹੀਂ ਚਿਪਕਣਾ ਚਾਹੀਦਾ। ਆਹ ਦੇਖੋ, ਬਿਲਕੁਲ ਨਹੀਂ ਹੁਣ ਨਾਲ ਚਿਪਕਦਾ। ਹੁਣ ਆਪਾਂ ਇਹਦੇ ਗੋਲ ਗੋਲ ਆਪਾਂ ਪੇੜੇ ਤਿਆਰ ਕਰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਹੁਣ ਆਪਾਂ ਦੁੱਧ ਚੈੱਕ ਕਰ ਲੈਂਦੇ ਹਾਂ। ਦੁੱਧ ਆਪਾਂ ਮੀਡੀਅਮ ਗੈਸ ਤੇ ਆਪਾਂ ਰੱਖਿਆ ਹੈ। ਕਾਫੀ ਜ਼ਿਆਦਾ ਦੁੱਧ ਆਪਣਾ ਤਿਆਰ ਹੋ ਚੁੱਕਿਆ ਹੈ। ਆਪਾਂ ਕਿਲੋ ਦੁੱਧ ਪਾਇਆ ਸੀ ਕੜਾਈ ਦੇ ਵਿੱਚ, ਸੱਤ ਸੌ ਗ੍ਰਾਮ ਰਹਿ ਗਿਆ, ਹਜੇ ਆਪਾਂ ਥੋੜੀ ਦੇਰ ਹੋਰ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚਾਰ ਪੰਜ ਆਪਾਂ ਇਲਾਇਚੀਆਂ ਆਪਾਂ ਕੁੱਟ ਕੇ ਪਾਈਆਂ। ਆਹ ਹੈਗਾ ਜੀ ਆਪਣੇ ਕੋਲ ਕੇਸਰ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੁੱਧ। ਇਹ ਆਪਸ਼ਨ ਹੈ, ਪਾਣਾ ਹੋਵੇ ਤਾਂ ਪਾ ਲਓ, ਨਹੀਂ ਤਾਂ ਆਪਾਂ ਸਕਿਪ ਵੀ ਕਰ ਸਕਦੇ ਹਾਂ। ਇਹਨੂੰ ਹੁਣ ਆਪਾਂ ਕੋਲ ਰੱਖ ਦਿੰਦੇ ਹਾਂ ਇੱਕ ਵਾਰੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਗੋਲ ਗੋਲ ਆਪਾਂ ਪਹਿਲਾਂ ਪੇੜੇ ਬਣਾਵਾਂਗੇ। ਪੇੜਾ ਆਪਾਂ ਉਹਨਾਂ ਕੁ ਬਣਾਉਣਾ ਹੈ ਜਿਸ ਤਰ੍ਹਾਂ ਨਿੰਬੂ ਹੁੰਦਾ, ਨਿੰਬੂ ਜਿੰਨਾ ਆਪਾਂ ਰੱਖਣਾ, ਜ਼ਿਆਦਾ ਵੱਡਾ ਨਹੀਂ ਰੱਖਣਾ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰ ਦਾਂਗੇ। ਇਹਦੇ ਵਿੱਚ ਆਪਾਂ ਭਰ ਦਾਂਗੇ ਸਟਫਿੰਗ। ਆਹ ਦੇਖੋ, ਸਟਫਿੰਗ ਭਰ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਦਬਾ ਦਾਂਗੇ। ਆਹ ਦੇਖੋ, ਉੱਪਰੋਂ ਆਪਾਂ ਚੰਗੀ ਤਰ੍ਹਾਂ ਆਪਾਂ ਦਬਾ ਦੇਣਾ ਵੀ ਸਟਫਿੰਗ ਨਹੀਂ ਨਿਕਲਣੀ ਚਾਹੀਦੀ ਇਹਦੀ ਬਾਹਰ। ਆਹ ਦੇਖੋ, ਹੱਥ ਨੂੰ ਥੋੜਾ ਜਿਹਾ ਘਿਓ ਲਗਾਉਣਾ ਹੋਵੇ ਲਗਾ ਸਕਦੇ ਹਾਂ, ਪੇੜਾ ਤਿਆਰ ਕਰਨ ਲੱਗਿਆ। ਆਹ ਦੇਖੋ, ਇਸ ਤਰ੍ਹਾਂ ਦਾ ਹੋ ਜਾਏਗਾ। ਇਸ ਤਰ੍ਹਾਂ ਆਪਾਂ ਬਣਾ ਕੇ ਆਪਾਂ ਸਾਰੇ ਪੇੜੇ ਆਪਾਂ ਰੱਖ ਲੈਣੇ ਆ। ਹੁਣ ਆਪਾਂ ਦੁੱਧ ਦੇ ਵਿੱਚ ਕੇਸਰ ਵਾਲਾ ਦੁੱਧ ਪਾਵਾਂਗੇ। ਆਹ ਦੇਖੋ, ਕੇਸਰ ਮਿਕਸ ਕਰ ਲਿੱਤਾ। ਆਹ ਦੇਖੋ, ਕਲਰ ਚੇਂਜ ਹੋ ਗਿਆ, ਦੁੱਧ ਵੀ ਆਪਣਾ ਗਾੜਾ ਹੋਈ ਜਾਂਦਾ। ਜਦੋਂ ਆਪਾਂ ਦੁੱਧ ਗਾੜਾ ਕਰਨਾ ਹੈ, ਉਹਦੇ ਵਾਸਤੇ ਥੋੜਾ ਜਿਹਾ ਕੜਾਈ ਦਾ ਜਾਂ ਫਰਾਈ ਪੈਨ ਦਾ ਕੋਈ ਵੀ ਹੈ, ਉਹਦਾ ਭਾਰੀ ਕੜਾਈ ਲੈਣੀ ਚਾਹੀਦੀ ਹੈ, ਜਿਹਦੇ ਨਾਲ ਦੁੱਧ ਆਪਣਾ ਕੜਾਈ ਦੇ ਨਾਲ ਨਾ ਚਿਪਕੇ। ਆਹ ਦੇਖੋ ਜੀ, ਪੇੜੇ ਆਪਣੇ ਤਿਆਰ ਹੋਈ ਜਾਂਦੇ ਆ ਨਾਲ ਦੀ ਨਾਲ। ਇਸ ਤਰ੍ਹਾਂ ਦੇ ਪੇੜੇ ਆਪਾਂ ਬਣਾਵਾਂਗੇ ਸਟਫਿੰਗ ਭਰ ਕੇ। ਇਹ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ, ਸੌਫਟ ਹੋ ਜਾਣਗੇ ਜਦੋਂ ਆਪਾਂ ਦੁੱਧ ਦੇ ਅੰਦਰ ਪਕਾਵਾਂਗੇ ਇਹਨਾਂ ਨੂੰ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਚੋਰੀ ਬਣਾਉਂਦੇ ਹਾਂ, ਕਚੋਰੀ ਦੇ ਵਿੱਚ ਆਪਾਂ ਸਟਫਿੰਗ ਭਰਦੇ ਹਾਂ, ਉਸੇ ਸਟਫਿੰਗ ਭਰਨੀ ਹੈ। ਆਹ ਦੇਖੋ, ਇੱਕ ਇੱਕ ਚਮਚ ਆਪਾਂ ਸਟਫਿੰਗ ਦਾ ਪਾਉਂਦੇ ਪਏ ਹਾਂ ਪੇੜੇ ਦੇ ਅੰਦਰ। ਆਹ ਦੇਖੋ, ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਆਪਾਂ ਤਿਆਰ ਕਰ ਲਾਂਗੇ ਪੇੜੇ। ਆਹ ਦੇਖੋ ਜੀ, ਚੌਲਾਂ ਦੇ ਆਟੇ ਦੇ ਪੇੜੇ ਬਣ ਕੇ ਤਿਆਰ ਹੈ। ਇਹਨੂੰ ਹੁਣ ਆਪਾਂ ਦੁੱਧ ਦੇ ਵਿੱਚ ਪਾ ਦਿੰਨੇ ਆ। ਦੁੱਧ ਵੀ ਗਾੜਾ ਹੋ ਚੁੱਕਿਆ ਹੈ। ਕਿਲੋ ਦੁੱਧ ਸੀ, ਤਕਰੀਬਨ ਆਪਣੇ ਕੋਲ ਅੱਧਾ ਕਿਲੋ ਨਾਲ ਵੀ ਘੱਟ ਰਹਿ ਚੁੱਕਾ ਦੁੱਧ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪੇੜੇ। ਗੈਸ ਨੂੰ ਆਪਾਂ ਹੁਣ ਤੇਜ਼ ਕਰ ਦਿੰਨੇ ਆ।
ਪੰਜ ਸੱਤ ਮਿੰਟ ਵਾਸਤੇ ਇਹਨੂੰ ਹੁਣ ਆਪਾਂ ਸੇਕ ਲਵਾਵਾਂਗੇ। ਦੁੱਧ ਦੇ ਵਿੱਚ ਆਪਾਂ ਪੇੜੇ ਪਾ ਦਿੱਤੇ ਆ। ਹੁਣ ਆਪਣੇ ਕੋਲ ਜਿਹੜਾ ਥੋੜਾ ਜਿਹਾ ਖੋਇਆ ਵਧਿਆ ਸੀ, ਆਪਾਂ ਉਹ ਵੀ ਵਿੱਚ ਪਾ ਦਿੰਨੇ ਆ। ਪੇੜਿਆਂ ਨੂੰ ਆਪਾਂ ਹਿਲਾਣਾ ਨਹੀਂ ਹੈ ਜਿੰਨੀ ਦੇਰ ਤੱਕ ਇਹਨੂੰ ਉਬਾਲੇ ਆਣੇ ਸ਼ੁਰੂ ਨਹੀਂ ਹੁੰਦੇ। ਆ ਦੇਖੋ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਨਾਲ ਦੀ ਨਾਲ ਚੀਨੀ। ਅੱਧਾ ਕੱਪ ਆਪਾਂ ਆ ਦੇਖੋ ਚੀਨੀ ਦਾ ਪਾਵਾਂਗੇ। ਚੀਨੀ ਆਪਾਂ ਘੱਟ ਪਾਣੀ ਹੈ ਕਿਉਂਕਿ ਆਪਾਂ ਪਹਿਲਾਂ ਵੀ ਆਪਾਂ ਸਟਫਿੰਗ ਵਿੱਚ ਵੀ ਆਪਾਂ ਚੀਨੀ ਪਾਈ ਹੋਈ ਹੈ। ਬਸ ਹੁਣ ਉਹਨਾਂ ਨੂੰ ਆਪਾਂ ਹੁਣ ਦੁੱਧ ਨੂੰ ਆਪਾਂ ਇਸ ਤਰ੍ਹਾਂ ਹੀ ਆਪਾਂ ਛੱਡ ਦਾਂਗੇ। ਬਸ ਦੁੱਧ ਪੇੜੇ ਦੀ ਮਠਿਆਈ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ। ਇਹਨੂੰ ਹੁਣ ਆਪਾਂ ਕੌਲੀ ਵਿੱਚ ਕੱਢ ਲੈਂਦੇ ਆ। ਇੰਨਾ ਕੁ ਆਪਾਂ ਦੁੱਧ ਰੱਖਾਂਗੇ। ਆ ਦੇਖੋ, ਕੌਲੀ ਦੇ ਵਿੱਚ ਆਪਾਂ ਕੱਢ ਲਿੱਤਾ ਦੁੱਧ ਪੇੜਾ। ਆਹ ਦੇਖੋ, ਇਹਨੂੰ ਆਪਾਂ ਚੌਲਾਂ ਦੇ ਆਟੇ ਦੀ ਮਠਿਆਈ ਵੀ ਕਹਿ ਸਕਦੇ ਹਾਂ, ਦੁੱਧ ਤੇ ਚੌਲਾਂ ਦੇ ਆਟੇ ਦੀ ਮਠਿਆਈ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਆਹ ਦੇਖੋ, ਅੰਦਰ ਤੱਕ ਪੱਕ ਚੁੱਕਾ ਹੈ। ਇਹ ਇਸ ਤਰ੍ਹਾਂ ਬਣ ਗਿਆ ਜਿਸ ਤਰ੍ਹਾਂ ਰਸਗੁੱਲੇ ਹੁੰਦੇ ਆ, ਅੰਦਰੋਂ ਬਹੁਤ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣਦੀ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।